ਸਸ਼ਿਕਾ ਜੀ ਤੁਸੀਂ ਦੇਖ ਰਹੇ ਹੋ ਲੋਕ ਹਿੱਤ ਪੰਜਾਬ ਅਤੇ ਗੱਲ ਕਰਾਂਗੇ ਪਖੰਡੀ ਬਾਬਿਆਂ ਨੂੰ ਲੈ ਕੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਭੋਲੇ-ਪਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਗਾ ਕੇ ਆਪਣੇ ਪਿੱਛੇ ਲਗਾ ਕੇ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ ਕਿਉਂਕਿ ਹਾਲੀ ਦੇ ਵਿੱਚ ਸ਼ਿਵਮ ਬਾਬਾ ਜੋ ਕਿ ਮੋਕੇ ਦੇ ਰਹਿਣ ਵਾਲਾ ਅਤੇ ਉਹ ਕਾਫੀ ਚਰਚਾ ਦੇ ਵਿੱਚ ਹੈ ਜਿਸ ਤੋਂ ਬਾਅਦ ਹੁਣ ਇਸ ਦੇ ਖਿਲਾਫ ਹੀ ਨਿਹੰਗ ਸਿੰਘਾਂ ਦੇ ਵੱਲੋਂ ਮੋਰਚਾ ਖੋਲ ਦਿੱਤਾ ਗਿਆ ਤੇ ਐਸਐਸਪੀ ਨੂੰ ਮੰਗ ਪੱਤਰ ਦੇ ਦਿੱਤਾ ਗਿਆ ਤਾਂ ਕਿ ਇਸ ਬਾਬੇ ਦਾ ਡੇਰਾ ਬੰਦ ਕਰਵਾਇਆ ਜਾਵੇ ਨਿਹੰਗ ਸਿੰਘਾਂ ਦਾ ਕਹਿਣਾ ਕਿ ਭੋਲੇ ਪਾਲੇ ਲੋਕਾਂ ਨੂੰ ਸ਼ਿਵਮ ਬਾਬੇ ਦੇ ਵੱਲੋਂ ਆਪਣੀਆਂ ਗੱਲਾਂ ਦੇ ਵਿੱਚ ਲਾਇਆ ਜਾ ਰਿਹਾ ਹੈ ਪੀਜੀ ਤੋਂ ਜਵਾਬ ਦਿੱਤੇ ਹੋਏ ਮਰੀਜ਼ਾਂ ਨੂੰ ਕਹਿੰਦਾ ਕਿ ਮੈਂ ਠੀਕ ਕਰ ਦੂੰਗਾ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਆਪਣੇ ਮਗਰ ਲਗਾਇਆ ਜਾ ਰਿਹਾ ਹੈ ਇਹ ਸਭ ਘੋਕ ਕੀਤਾ ਜਾ ਰਿਹਾ ਜਿਸ ਦੇ ਚੱਲਦੇ ਉਹਨਾਂ ਨੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਜਾਇਹੇ ਪਖੰਡੇ ਦੇ ਖਿਲਾਫ ਸਖਤ ਕਾਰਵਾਈ ਹੋਵੇ ਅਤੇ ਇਸ ਸ਼ਿਵਮ ਬਾਬੇ ਦਾ ਜੜਕੀ ਡੇਰਾ ਬੰਦ ਕਰਵਾਇਆ ਜਾਵੇ ਜੇਕਰ 20 ਦਿਨਾਂ ਦੇ ਵਿੱਚ ਡੇਰਾ ਬੰਦ ਨਹੀਂ ਹੁੰਦਾ ਤਾਂ ਫਿਰ ਆਪ ਮੁਹਾਰੇ ਐਕਸ਼ਨ ਲੈਣਗੇ ਤੇ ਡੇਰਾ ਬੰਦ ਕਰਵਾਉਣਗੇ ਦਾਸ ਜੀ ਜਥੇਦਾਰ ਕਰਮਜੀਤ ਸਿੰਘ ਲੰਗ ਸਿੰਘ ਕਾਲਸਾ ਦਾ ਜਿਨ੍ਹਾਂ ਨੇ ਮੁਕੀ ਹਨ ਆ ਬਾਬਾ ਕਰਮਵਿੰਦਰ ਸਿੰਘ ਜੀ ਚੌਂਤੇ ਵਾਲੇ 96 ਕਰੋੜੀ ਤੇ ਦਾਸ ਦੀ ਡਿਊਟੀ ਲਈ ਉਹਨਾਂ ਨੇ ਮਾਲਵੇ ਦੀ ਜਥੇਦਾਰੀ ਦਾਸ ਨੂੰ ਦਿੱਤੀ ਆ ਤੇ ਨਾਲ ਆਪਣੇ ਫਰੀਦਕੋਟ ਤੋਂ ਸਿੰਘ ਆਏ ਆ ਤੇ ਜਥੇਦਾਰ ਸਾਡੇ ਵੀ ਨਾਲ ਖੜੇ ਆ ਤੇ ਮੰਗ ਪੱਤਰ ਤਾਂ ਅਸੀਂ ਇਹ ਦੇਣ ਆਏ ਸੀ ਜਿਹੜਾ ਆਪਣਾ ਸ਼ਿਵਮ ਬਾਬਾ ਜੀ ਬਾਬਾ ਉਹਨੂੰ ਕਹਿਣਾ ਪੈਣਾ ਕਿਉਂਕਿ ਲੋਕ ਸਾਰੇ ਬਾਬਾ ਹੀ ਕਹਿੰਦੇ ਉਹਨੂੰ ਪਰ ਬਾਬੇ ਨਾਂ ਦੀ ਉਹਦੇ ਕੋਈ ਚੀਜ਼ ਹੈ ਨਹੀਂ ਕੋਈ ਅੱਜ ਤੱਕ 2-3 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ ਇਥੇ ਐਸਐਸਬੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਪਖੰਡੀ ਸਾਹ ਦਾ ਇਹ ਇਹ ਤੇ ਨੱਥ ਪਾਈ ਜਾਵੇ ਉਲਟਾ ਇਹਨਾਂ ਨੇ ਕਾਰਵਾਈ ਕੀ ਕਰਨੀ ਆ ਉਹਨੂੰ ਆਪਣੇ ਪੁਲਿਸ ਵਾਲੇ ਦੇਤੇ 2-3 ਬਾਡੀਗਾਰਡ ਦੇਤੇ ਵੀ ਕੋਈ ਉਹ ਤੇ ਹਵੀ ਨਵੀ ਨਾ ਹੋ ਜੇ ਤੇ ਇੱਕ ਪੁਲਿਸ ਵਾਲੇ ਦਾ ਨਾਮ ਐ ਤਾਂ ਕਰਕੇ ਲੈਣਾ ਕਿਉਂਕਿ ਉਹ ਬੰਦਾ ਜਿਹੜਾ ਬਾਬੇ ਦਾ ਬਾਡੀਗਾਰਡ ਬਣ ਕੇ ਗਿਆ ਸੀਗਾ ਉਹ ਉਸੇ ਜਗ੍ਹਾ ਤੇ ਜਾ ਕੇ ਆਪ ਦਾ ਸਰ ਕਮਾਉਣ ਲੱਗ ਗਿਆ ਪੁਲਿਸ ਨੇ ਰੋਕਣਾ ਹੁੰਦਾ ਪਰ ਪੁਲਿਸ ਵਾਲੇ ਨਾਲ ਜਾ ਕੇ ਉਹਦੇ ਸਿਰ ਘਮਾਉਣ ਲੱਗੇ ਉਹ ਵੀ ਸਾਡੇ ਕੋਲ ਵੀਡੀਓ ਪਈ ਆ ਅਸੀਂ ਤੇ ਬੇਨਤੀ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਗੁਰੂਆਂ ਫੌਜਾਂ ਨਾ ਜਿਹੜੀਆਂ ਲਾੜਦੀਆਂ ਫੌਜਾਂ ਗੁਰੂ ਨੇ ਕਈਆਂ ਵੀ ਇਹ ਫਿਰ ਆਪ ਦਾ ਜਿਹੜਾ ਕਾਰਵਾਈ ਆ ਜਿਹੜੀ ਇਹ ਆਪ ਦੀ ਪਾਉਂਦੀਆਂ ਤੇ ਫਿਰ ਇਹਨਾਂ ਨੇ ਪ੍ਰਸ਼ਾਸਨ ਨੇ ਇੱਕ ਮਿੰਟ ਦੇ ਵਿੱਚ ਪਰਚਾ ਦੇਣ ਲੱਗੇ ਦੇਰੀ ਨਹੀਂ ਲਾਉਣੀ ਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਇਹ ਤੇ ਠੱਲ ਪਾਈ ਜਾਵੇ ਜੇ ਕੋਈ ਇਹ ਚ ਚਮਤਕਾਰ ਹੈਗਾ ਤਾਂ ਯਾਰ ਹਸਪਤਾਲ ਬੰਦ ਕਰੋ ਤੇ ਇਹਦੇ ਨਾਲ ਲੱਗੋ ਸਾਰੇ ਜਾਣੇ ਇਹਦੀ ਮਦਦ ਕਰੋ ਬਾਈ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀਗਾ ਉਦੋਂ ਅ ਅੱਜ ਤੱਕ ਦਾ ਧੰਨਵਾਦ ਆਸ਼ਵਾਸ਼ਣ ਮਿਲਿਆ ਸੀ ਜਾਂ ਭਾਈ ਮੰਗ ਪੱਤਰ ਦਿੱਤਾ ਹੀ ਐਸਐਸਪੀ ਸਾਹਿਬ ਨੂੰ ਚਲੋ ਪੱਤਰਕਾਰ ਭਾਈ ਜਾਰੇ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਚੱਕੀ ਆ ਤੇ ਹੁਣ ਵੀ ਚੱਕ ਰਹੇ ਆ ਕੌਜਕ ਚੈਨਲ ਉਹਦੇ ਆਪ ਦੇ ਹੈਗੇ ਆ ਪੇੜ ਕੀਤੇ ਹੋਣਗੇ ਜਿਹੜੇ ਉਹਨਾਂ ਨੂੰ ਕਰ ਰਹੇ ਆ ਆਪਣਾ ਉਹਨਾਂ ਦਾ ਪ੍ਰਚਾਰ ਕਰ ਰਹੇ ਆ ਪਰ ਤੁਹਾਡਾ ਬਹੁਤ ਧੰਨਵਾਦ ਆ ਇਹਨਾਂ ਨੂੰ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਗਏ ਆ ਇਹਨਾਂ ਨੇ ਦੋ ਨੰਬਰ ਸਿਟੀ ਚ ਮਾਰਕਰਤਾ ਉੱਥੇ ਸਗੋਂ ਸਾਨੂੰ ਉਹਨਾਂ ਦੇ ਮੁਲਾਜ਼ਮ ਕਹੀ ਜਾਂਦੇ ਆ ਵੇ ਕੋਈ ਨਹੀਂ ਬਾਬਾ ਜੀ ਚਲੋ ਕੋਈ ਗੱਲ ਨਹੀਂ ਸਾਰਿਆਂ ਨੇ ਆਪ ਦਾ ਕਰਨਾ ਹੁੰਦਾ ਰੋਕ ਨਹੀਂ ਸਕਦੇ ਕਿਸੇ ਨੂੰ ਦੱਸੋ ਹੁਣ ਕਿਹਦੇ ਕੋਲੇ ਜਾਈਏ ਅਸੀਂ ਅੱਜ ਪਰ ਕੀ ਆਸ-ਪਾਸ ਅੱਜ ਤਾਂ ਐਸਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਕਿਉਂਕਿ ਮੌਕੇ ਤੇ ਜਦੋਂ ਪਹਿਲਾ 2-3 ਮਹੀਨੇ ਪਹਿਲਾਂ ਵੀ ਜਦੋਂ ਦੇ ਕੇ ਗਏ ਮੰਗ ਪੱਤਰ ਉਦੋਂ ਵੀ ਐਸਐਸਪੀ ਸਾਹਿਬ ਇਹੀ ਸੀ ਮੌਜੂਦ ਹੁਣ ਵੀ ਇਹੀ ਮੌਜੂਦ ਹੈ ਤੇ ਵੇਖੋ ਕੀ ਬਣਦਾ ਮੀਆਂ ਦੇ ਨਾਲ ਟਾਈਮ ਦਿੱਤਾ ਤੇ ਵੇਖੋ ਹੁਣ ਜੇ ਤਾਂ ਕੋਈ ਇਹਨਾਂ ਨੇ ਕਰਤੀ ਕਾਰਵਾਈ ਠੀਕ ਹੈ ਨਹੀਂ ਤਾਂ ਫਿਰ ਖਾਲਸਾ ਪੰਥ ਇਕੱਠਾ ਹੋਊਗਾ ਇੱਥੇ ਤੇ ਸਾਰੀਆਂ ਜੱਥੇਬੰਦੀਆਂ ਸੱਦਾਂਗੇ ਕਿਉਂਕਿ ਇਹ ਧਰਮ ਦਾ ਕੰਮ ਆ ਸਾਰੀਆਂ ਧਾਰਮਿਕ ਜੱਥੇਬੰਦੀਆਂ ਸੱਦਾਂਗੇ ਇਹਦੇ ਵਿੱਚ ਹਿੰਦੂ ਜੱਥੇਬੰਦੀਆਂ ਹੋਣਗੀਆਂ ਮੁਸਲਮਾਨ ਜੱਥੇਬੰਦੀਆਂ ਹੋਣਗੀਆਂ ਤੇ ਸਿੱਖ ਦਾ ਖੜਾ ਹੀ ਆ ਇੱਥੇ ਤੇ ਅਸੀਂ ਕਹਿੰਨੇ ਆ ਵੀ ਚਲੋ ਠੱਲ ਪੈ ਜੇ ਸਾਨੂੰ ਨਾ ਇਹੋ ਜਿਹਾ ਕਦਮ ਚੁੱਕਣਾ ਪਵੇ ਸਵਾਲ ਜਵਾਬ ਕਰਾਂ ਮੈਂ ਕੋਈ ਤਕਰੀਰ ਨਹੀਂ ਮੈਂ ਤੁਹਾਡਾ ਕਿਹੜੇ ਜੱਥੇਬੰਦੀ ਤੋਂ ਆਦੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫਤਿਹਪੋਟ ਔਰ ਯੂਨਾਈਟਿਡ ਅਕਾਲੀ ਦਲ ਜ਼ਿਲ੍ ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ 모ਗੇ ਮਾਨਜੋਗ ਐਸਐਸਪੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਆ ਸੋ ਮੇਰੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਸਹਿਬਾਨ ਔਰ ਸਾਡੇ ਜਥੇ ਦੇ ਵਿੱਚੋਂ ਜਿਹੜੇ ਸਿੰਘ ਨੇ ਉਹ ਵੀ ਨਾਲ ਅੱਜ ਸ਼ਮੂਲੀਅਤ ਕਰਨ ਆਏ ਆ ਕਾਰਨ ਇਹ ਹੈ ਜੋ ਕਿ 모ਗੇ ਤੋਂ ਬਾਘੇ ਪ੍ਰਾਣੇ ਰੋਡ ਦੇ ਉੱਪਰ ਇੱਕ ਸ਼ਿਵਨਾਥ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਇੱਕ ਢੌਂਗੀ ਸਾਧ ਹੈ ਔਰ ਕਾਫੀ ਲੰਬੇ ਸਮੇਂ ਤੋਂ ਉਹ ਜਿਹੜਾ ਇੱਕ ਆਪਣੇ ਘਰ ਦੇ ਵਿੱਚ ਅੱਡਾ ਉਹਨੇ ਚਲਾਇਆ ਹੋਇਆ ਹੈ ਗੱਦੀ ਦੇ ਨਾਮ ਤੇ ਪੀਰਾਂ ਪਗੰਬਰਾਂ ਦੇਵੀ ਦੇਵਤਿਆਂ ਦੀਆਂ ਫੋਟਮਾਂ ਲਾ ਕੇ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਉਹਨਾਂ ਨਾਲ ਠੱਗੀਆਂ ਮਾਰ ਰਿਹਾ ਸੋ ਪਿਛਲੇ ਸਮੇਂ ਵਿੱਚ ਇਹ ਬੰਦਾ ਇੱਕ ਨਸ਼ੇੜੀ ਸੀ ਔਰ ਸਮੇਂ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਪੁਰਾਣੇ ਸਮਿਆਂ 'ਚ ਕਹਿੰਦੇ ਸੀ ਵੀ ਬਾਬੇ ਮਸਾਂ ਹੀ ਲੱਭਦੇ ਆ ਪਰ ਹੁਣ ਤੇ ਬਾਬੇ ਜਿਹੜੇ ਇਹੋ ਜਿਹੇ ਢੌਂਗੀ ਸਾਧ ਆ ਉਹ ਇੱਟਾਂ ਦੇ ਉੱਪਰ ਹੀ ਬੈਠੇ ਆ ਪਹਿਲਾਂ ਕਹਿੰਦੇ ਸੀ ਇੱਟਾਂ ਦੇ ਥੱਲੇ ਹੁੰਦੇ ਆ ਸੋ ਇਹੋ ਜਿਹੇ ਲੋਕ ਜਿਹੜੇ ਕਰਮਕਾਂਡ ਫਲਾਰੇ ਆ ਔਰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੈਠੇ ਹੋਏ ਆ ਸੋ ਅਸੀਂ ਇਹ ਜਿਹੜਾ ਮੁੱਦਾ ਉਠਾਇਆ ਹੈ ਪੰਜਾਬ ਨੂੰ ਬਚਾਉਣਾ ਸੀ ਇਹੋ ਜਿਹੇ ਢੌਂਗੀ ਸਾਧਾਂ ਨੂੰ ਪਹਿਲਾਂ ਅਸੀਂ ਉਹਨਾਂ ਦੇ ਠਾਗ ਠਾਗੇ ਬੰਦ ਕਰਾਉਣੇ ਆ ਸੋ ਕਾਫੀ ਮੇਰੀਆਂ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ ਆ ਉਹਦੇ ਵਿੱਚ ਮੈਨੂੰ ਮੈਸੇਜ ਆਇਆ ਵੀ ਮੋਗੇ ਤੋਂ ਬਾਗੇ ਪੁਰਾਣੇ ਰੋਡ ਤੇ ਇੱਕ ਸ਼ਿਵਮ ਜਿਹੜਾ ਬਾਬਾ ਹੈ ਤੇ ਉਹ ਕਹਿੰਦਾ ਵੀ ਜਿਹੜਾ ਪੀਜੀਆਈ ਤੋਂ ਰੈਫਰ ਹੋ ਕੇ ਆ ਗਿਆ ਜਾਂ ਡੀਐਮਸੀ ਤੋਂ ਰੈਫਰ ਹੋ ਕੇ ਆ ਗਿਆ ਵੀ ਇਹਦਾ इलाज ਹੀ ਕੋਈ ਨਹੀਂ ਵੱਡੀਆਂ-ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਮੈਂ ਇੱਕ ਚੁਟਕੀ ਦੇ ਵਿੱਚ ਕਰ ਦਿੰਨਾ ਸੋ ਉੱਥੇ ਕਈ ਰੋਗੀ ਲੋਕ ਵੇਖੋ ਜਦੋਂ ਬੰਦਾ ਰੋਗੀ ਹੁੰਦਾ ਹੈ ਮਾਨਸਿਕ ਤੌਰ ਤੇ ਤੇ ਜਾਂ ਉਹ ਭੜਕਦਾ ਫਿਰਦਾ ਹੈ ਉਹਨੂੰ ਕੋਈ ਰਾਹ ਨਹੀਂ ਮਿਲਦਾ ਤੇ ਉਹ ਫਿਰ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਆ ਜਾਂਦਾ ਹੈ ਸੋ ਐਦਾਂ ਦੇ ਭੋਲੇ ਭਾਲੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਕਈ ਹੋ ਚੁੱਕੇ ਆ ਔਰ ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਸੋ ਸ਼ਿਵਨਾਥ ਬਾਬੇ ਦੇ ਜਿਹੜੇ ਕਾਫੀ ਕਾਰਨਾਮੇ ਆ ਜਿਵੇਂ ਕਿ ਸਭ ਤੋਂ ਪਹਿਲਾਂ ਸਿਰ ਕਮਾਉਂਦਾ ਏ ਐਵੇਂ ਵੀ ਜਿਵੇਂ ਚੱਬ ਹੁੰਦਾ ਏ ਉਦੋਂ ਕਹਿੰਦੇ ਸਾਨੂੰ ਮਸਤਾਂ ਦੀ ਲੋਰ ਚੜਦੀ ਹੈ ਵੀ ਲੋਰ ਤੁਹਾਨੂੰ ਕੱਲਿਆਂ ਨੂੰ ਚੜਦੀ ਹੈ ਇਹ ਜਿਹੜੇ ਸਵਾਲ ਜਵਾਬ ਅਸੀਂ ਕਰਨੇ ਆ ਇਹਦੇ ਵਿੱਚ ਫਿਰ ਕਹਿੰਦਾ ਜੀ ਸਭ ਤੋਂ ਵੱਡੀ ਜਿਹੜੀ ਕੁਰਹਿਤ ਹੈ ਇਸ ਬੰਦੇ ਦੀ ਇਹਨੇ ਇਸ ਅੰਗੂਠੇ ਦੇ ਉੱਤੇ ਇੱਕ ਓੰਕਾਰ ਜਿਹੜਾ ਗੁਰਬਾਣੀ ਦਾ ਅੱਖਰ ਹੈ ਸ਼ਬਦ ਹੈ ਉਹ ਲਿਖਾਇਆ ਹੋਇਆ ਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਗ ਰਿਹਾ ਸੋ ਅਸੀਂ ਇਹਦੇ ਤੋਂ ਸਵਾਲਾਂ ਦੇ ਜਵਾਬ ਲੈਣੇ ਆ ਸੋ ਨਾਲ ਇਹ ਕਹਿੰਦਾ ਵੀ ਜਿਹੜਾ ਕੋਈ ਰੋਗੀ ਐ ਠੀਕ ਨਹੀਂ ਹੁੰਦਾ ਮੈਂ ਉਹਨੂੰ ਠੀਕ ਕਰ ਦੂੰ ਕੋਈ ਲੂਲਾ ਲੰਗੜਾ ਜੇ ਮੈਂ ਉਹਨੂੰ ਠੀਕ ਕਰ ਦੂੰ ਮੈਂ ਕਿਸੇ ਦੀਆਂ ਗੰਡਾਂ ਖੋਰ ਦਿੰਨਾ ਇੱਕ ਇਹਦੀ ਵੀਡੀਓ ਅਪਲੋਡ ਹੋਈ ਸੀ ਉਹ ਬੀਬੀ ਕਹਿੰਦੀ ਵੀ ਮੈਂ ਗੁਪਤ ਗੱਲ ਕਰਨੀ ਆ ਬਾਬਾ ਜੀ ਤੁਹਾਡੇ ਨਾਲ ਇਹ ਜਿਹੜਾ ਢੌਂਗੀ ਸਾਹ ਦਾ ਕਹਿੰਦਾ ਸਪੀਕਰ 'ਤੇ ਗੱਲ ਕਰ ਮੇਰੇ ਨਾਲ ਚਲੋ ਸੋ ਕਿਸੇ ਦੀਆਂ ਗੁਪਤ ਪ੍ਰੋਬਲਮਾਂ ਹੁੰਦੀਆਂ ਉਹਦੇ ਨਾਲ ਅੰਦਰ ਖਾਤੇ ਗੱਲ ਕਰ ਲੈ ਜੇ ਤੂੰ ਵੱਡਾ ਬਾਬਾ ਸਾਧ ਹੈ ਤੂੰ ਲੋਕਾਂ ਦੇ ਦੁੱਖ ਸੁਣਦਾ ਫਿਰ ਇਹਨੇ ਇੱਕ ਗੱਲ ਵੀਡੀਓ ਚ ਕਹੀ ਕਹਿੰਦਾ ਮੈਂ ਪੀਰ ਦੇ ਥੱਲੇ ਪੈ ਕੇ ਨਾ ਤੇ ਫਿਰ ਪੀਰ ਨੂੰ ਵਸ ਵਿੱਚ ਕੀਤਾ ਮੈਂ ਪੀਰਾਂ ਪਗੰਬਰਾਂ ਦੇ ਵੀ ਦੇਵਤਿਆਂ ਗੁਰੂਆਂ ਭਗਤਾਂ ਸੰਤਾਂ ਦਾ ਕਰਦਾ ਸਤਕਾਰ ਸਾਡਾ ਨਮਨ ਹੈ ਤੇ ਪਰ ਇਹਨਾਂ ਲੋਕਾਂ ਨੇ ਸ਼ਰਮ ਲਾਤੀ ਇਹ ਕਹਿੰਦੇ ਵੀ ਅਸੀਂ ਥੱਲੇ ਪੈ ਪੈ ਕੇ ਉਹਨਾਂ ਦੇ ਰਿਲੇਸ਼ਨ ਬਣਾ ਬਣਾ ਕੇ ਅਸੀਂ ਪੀਰਾਂ ਨੂੰ ਵਸ ਵਿੱਚ ਕੀਤਾ ਇਸ ਮੰਤ ਬਾਬੇ ਨੂੰ ਪਤਾ ਨਹੀਂ ਇਹ ਸ਼ਿਵਰੀ ਆ ਕਿ ਕੁੰਸੀ ਐ ਇਹਨੂੰ ਅਸੀਂ ਸਵਾਲ ਜਵਾਬ ਜਿਹੜੇ ਕਰਨੇ ਆ 20 ਦਿਨ ਦਾ ਅਸੀਂ ਟਾਈਮ ਦੇ ਚੱਲੇ ਅੱਜ 모ਗੇ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮਿਮਰਾਨਡਮ ਦਿੱਤਾ 20 ਦਿਨ ਦਾ ਟਾਈਮ ਦਿੱਤਾ 16 ਦਿਨ ਦਿੱਤੇ ਆ ਪ੍ਰਸ਼ਾਸਨ ਨੂੰ ਜੇ ਪ੍ਰਸ਼ਾਸਨ ਸ਼ਾਂਤਮਈ ਤਰੀਕੇ ਨਾਲ ਸਾਡੇ ਸਵਾਲ ਜਵਾਬ ਕਰਾ ਦਿੰਦਾ ਤਾਂ ਚੰਗੀ ਗੱਲ ਐ ਔਰ ਜੇਕਰ ਨਹੀਂ ਕਰਾਉਂਦਾ ਤੇ 16 ਤੋਂ 4 ਦਿਨ ਹੋਣਗੇ ਖਾਲਸੇ ਦੇ ਤੇ ਜਿਹੜਾ 20ਵਾਂ ਦਿਨ ਹੋਊਗਾ ਸਾਡਾ ਅਸੀਂ ਲਾੜ ਲੀਆਂ ਫੌਜਾਂ ਦੇ ਨਾਲ ਸਿੰਘ ਚੜ ਕੇ ਆਉਣਗੇ ਇਹਦਾ ਠਾਕ ਠਾਕਾ ਕਰਾਵਾਂਗੇ ਬੰਦ ਇਹਨੇ ਬੜਾ ਗੰਦ ਪਾਇਆ ਜੀ ਪੰਜਾਬ ਦੇ ਵਿੱਚ ਬਾਬਾ ਜੀ ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕ ਵੀ ਕਸੂਰਵਾਰ ਹੈ ਕਿ ਇਹ ਜਿਹੜੇ ਇਹੋ ਜਿਹੇ ਧੋਖਿਆਂ ਕੋਲੇ ਜਾਂਦੇ ਨੇ ਕਿਉਂਕਿ ਜਿੱਦਾਂ ਉਹਨਾਂ ਵੱਲੋਂ ਦਾਵੇ ਕੀਤੇ ਜਾਂਦੇ ਆ ਵੱਡੇ ਵੱਡੇ ਬਿਮਾਰੀਆਂ ਚੰਦ ਮਿੰਟਾਂ ਜੇ ਥੋੜੇ ਕੀਤੇ ਜਾਂਦੇ ਇਦਾਂ ਨਹੀਂ ਹੁੰਦਾ ਜੀ ਜਦੋਂ ਉੱਥੇ 100 ਬੰਦਾ ਬੈਠਾ ਜਦੋਂ ਇਹ ਦਬਕੇ ਨਾਲ ਕਹਿੰਦੇ ਆ ਨਾ ਵੀ ਤੇਰੀ ਗੰਡਾ ਖੁਰ ਗਈ ਕਿ ਨਹੀਂ ਬੋਲ ਇਦਾਂ ਬੋਲਦੇ ਨੇ ਉਹ ਡਰਦਾ ਹੀ ਬੰਦਾ ਕਹਿੰਦਾ ਖੁਰਗੀ ਤੇ ਘਰੇ ਆ ਕੇ ਉਹ ਫੇਰ ਉਹਨਾਂ ਦੇ ਮੀਆਂ ਬੀਵੀ ਇੱਕ ਦੂਜੇ ਤੇ ਛੇਤਰ ਮਾਰਦੇ ਆ ਵੀ ਤੂੰ ਮੈਨੂੰ ਲੈ ਕੇ ਗਿਆ ਉਹ ਕਹਿੰਦਾ ਮੈਂ ਤੈਨੂੰ ਲੈ ਕੇ ਗਿਆ ਐਦਾਂ ਰੋਲੇ ਪੈਂਦੇ ਨੇ ਘਰਾਂ ਵਿੱਚ ਇਹਨਾਂ ਲੋਕਾਂ ਦੇ ਕਰਕੇ ਹੁੰਦੇ ਆ ਵੇਖੋ ਜਿਹੜੀ ਲੋਕਾਂ ਦੀ ਤੁਸੀਂ ਗੱਲ ਕੀਤੀ ਹੈ ਲੋਕ ਭੋਲੇ ਭਾਲੇ ਨੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਵੀ ਕਿੰਨਾ ਕਰਮਕਾਂਡ ਸੀ ਸੰਸਾਰ ਤੇ ਸਤਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਦੇ ਵਿੱਚ ਆਏ ਉਹਨਾਂ ਨੇ ਪੈਦਲ ਚੱਲ ਕੇ ਜਿੱਥੇ ਸਿੱਖੀ ਦਾ ਪ੍ਰਸਾਰਾ ਕੀਤਾ ਹੈ ਉਥੇ ਨਾਲ-ਨਾਲ ਕਰਮ ਕੰਡਾਂ ਤੋਂ ਅੰਧਵਿਸ਼ਵਾਸ ਤੋਂ ਵੀ ਮੁਕਤ ਕਰਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਸਿੱਖਾਂ ਬੱਚੇ ਆ ਸਾਡਾ ਫਰਜ਼ ਬਣਦਾ ਵੀ ਜਿਹੜੇ ਭੋਲੇ-ਭਾਲੇ ਲੋਕ ਅੱਜ ਠੱਗੀ ਦਾ ਸ਼ਿਕਾਰ ਬਣ ਰਹੇ ਆ ਤੇ ਅਸੀਂ ਇਹੋ ਜਿਹੇ ਅੰਧਵਿਸ਼ਵਾਸ ਤੋਂ ਉਹਨਾਂ ਨੂੰ ਮੁਕਤ ਕਰਾਈਏ ਬਾਬਾ ਜੀ ਬਾਬਾ ਜੀ ਪ੍ਰੋਗਰਾਮ ਕੋਈ ਗੱਲਬਾਤ ਹੋਈ ਹੈ ਕਰਕੇ ਨਹੀਂ ਨਹੀਂ ਗੱਲਬਾਤ ਅਸੀਂ ਕਦੋਂ ਕਰਨੀ ਆ ਜੀ ਅਸੀਂ ਤਾਂ ਚੜ੍ਹ ਕੇ ਜਾਣਾ ਸਾਡੀ ਕੋਈ ਗੱਲਬਾਤ ਨਹੀਂ ਅਸੀਂ ਤਾਂ ਪ੍ਰਸ਼ਾਸਨ ਰਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਉਣੇ ਆ ਪ੍ਰਸ਼ਾਸਨ ਦੇ ਖੁਦ ਗਨਮੈਨ ਵਰਦੀ ਪਾਈ ਹੁੰਦੀ ਹੈ ਪੰਜਾਬ ਪੁਲਿਸ ਦੀ ਤੇ ਉੱਥੇ ਜਾ ਜਾ ਕੇ ਬਾਬਿਆਂ ਨਾਲ ਫੋਟੋਮਖ ਚਾਉਂਦੇ ਆ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਆ ਇਹ ਵੀ ਬਕਾਇਦਾ ਵੀ ਤੁਹਾਡੇ ਮੁਲਾਜ਼ਮ ਉੱਥੇ ਗੁਰਬਾਣੀ ਦਾ ਲਬਜ ਲਿਖਿਆ ਹੁੰਦਾ ਹੈ ਸ਼ੁਭ ਕਰਮਣ ਤੇ ਕਬੂ ਹਣਾ ਡਰੋ ਵੀ ਇਹ ਤਾਂ ਕੁੱਤੇ ਕੰਮ ਕਰਦੇ ਸਾਰੇ ਲੋਕਾਂ ਦੇ ਵਸ਼ੀਕਰਨ ਕਰਦੇ ਆ ਇਹ ਕਹਿੰਦੇ ਜੀ ਅਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਆ ਤੇ ਉੱਥੇ ਜਾ ਕੇ ਤੁਹਾਡੇ ਮੁਲਾਜ਼ਮ ਜੇ ਫੋਟੋਮਖ ਚਾਉਣ ਲੱਗੇ ਜਾਂ ਵੱਡੇ ਵੱਡੇ ਮੰਤਰੀ ਲੀਡਰ ਫੋਟੋਮਖ ਚਾਉਣ ਲੱਗੇ ਤੇ ਆਮ ਲੋਕਾਂ ਨੇ ਤਾਂ ਠੱਗਿਆ ਹੀ ਜਾਣਾ ਉਹ ਵੀ ਜਿਆਦਾਤਰ ਦੇਖਿਆ ਜਾਂਦਾ ਕਿ ਜਿੰਨੀਆਂ ਬਾਬਾ ਸ਼ਿਵਨਾਥ ਦੇ ਵੀਡੀਓ ਵਾਇਰਲ ਹੋੜੇ ਉਹਨਾਂ ਵੀਡੀਓ ਦੇ ਜੱਬਾ ਕਹਿ ਸਕਦੇ ਸਿੱਖ ਦਿੱਫੇ ਬੰਦਿਆਂ ਦੇ ਜਿਹੜੇ ਕਹਿ ਲਓ ਨਮਾਇंदे ਜਾਂ ਜਿਹੜੇ ਗੁਰਸਿੱਖ ਵੀ ਲੋਗ ਹੋਣ ਤੇ ਜਿਹੜੇ ਪਹੁੰਚ ਰਹੇ ਆ ਵੇਖੋ ਜੀ ਉਹ ਗੁਰਸਿੱਖ ਨਹੀਂ ਗੁਰੂ ਨੂੰ ਪੂਰੇ ਸਮਰਪਿਤ ਨਹੀਂ ਜੇ ਗੁਰਬਾਣੀ ਉਹਨਾਂ ਨੇ ਪੜ੍ਹੀ ਹੁੰਦੀ ਗੁਰਬਾਣੀ ਨੂੰ ਸੁਣਿਆ ਹੁੰਦਾ ਸੱਚ ਦੀ ਸੰਗਤ ਕੀਤੀ ਹੁੰਦੀ ਤੇ ਐਸ ਰਾਹ ਤੇ ਨਹੀਂ ਸੀ ਆਉਂਦੇ ਸੋ ਉਹ ਲੋਕ ਜਿਹੜੇ ਆ ਇੱਕ ਫਾਰਮੈਲਿਟੀ ਤੌਰ ਤੇ ਉਹਨਾਂ ਨੇ ਬਾਣਾ ਪਾਇਆ ਹੋਇਆ ਤੇ ਉਹਨਾਂ ਨੂੰ ਜਾਣ ਤੋਂ ਪਹਿਲਾਂ ਸ਼ਰਮ ਚਾਹੀਦੀ ਹੈ ਸੋ ਜਿਹੜੇ ਉਥੇ ਅਮਰ ਧਾਰੀ ਵੀ ਮਿਲ ਗਏ ਬਖਸ਼ਨੇ ਸੀ ਉਹ ਵੀ ਨਹੀਂ ਅਗਲੀ ਰਣਨੀਤੀ ਕੀ ਰਹੇਗੀ ਅੰਦਰ ਰਣਨੀਤੀ ਤੁਹਾਨੂੰ ਦੱਸਦੀ ਹੈ ਵੀ 20 ਦਿਨ ਦਾ ਅਲਟੀਮੇਟਮ ਹੈ 16 ਦਿਨ ਪ੍ਰਸ਼ਾਸਨ ਦੇ ਹੈ ਜੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਬੁਲਾ ਕੇ ਇਧਰੋਂ ਸਾਨੂੰ ਬੁਲਾ ਕੇ ਜੇ ਤਾਂ ਮੀਡੀਆ ਦੇ ਰੂਬਰੂ ਹੋ ਕੇ ਸਵਾਲ ਜਵਾਬ ਕਰਾ ਦਿੰਦੇ ਆ ਜੇ ਤਾਂ ਉਹ ਸਾਡੇ ਸਵਾਲਾਂ ਦਾ ਜਵਾਬ ਦੇ ਦੂ ਅਸੀਂ ਮਰੀਜ਼ ਵੀ ਲਿਆਵਾਂਗੇ ਲੂਲੇ ਲੰਗੜੇ ਵੀ ਲਿਆਵਾਂਗੇ ਜੇ ਤਾਂ ਉਹ ਠੀਕ ਕਰ ਦੂਗਾ ਤੇ ਅਸੀਂ ਵੀ ਉਹਦੇ ਮਰੀਦ ਬਣ ਜਾਈਏ ਸ਼ਾਇਦ ਤੇ ਜੇ ਉਹ ਤੋਂ ਠੀਕ ਨਾ ਹੋਇਆ ਤੇ ਠਕ ਠਕ ਆ ਉਹਦਾ ਬੰਦ ਕਰਾ ਕੇ ਜਾਵਾਂਗੇ ਉਸੇ ਦਿਨ ਬੰਦ ਕਰਾ ਕੇ ਜਾਵਾਂਗੇ ਖੈ ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਡੇਰਾਬਾਦ ਸਭ ਤੋਂ ਵੱਧ ਵਧਿਆ ਹੋਇਆ ਕਿ ਇਹ ਖਤਮ ਹੋ ਸਕਦਾ ਕਮੈਂਟ ਜ਼ਰੂਰ ਕਰਿਓ ਬਿਊਰੋ ਰਿਪੋਰਟ ਲੋਕ ਹਿੱਤ ਪੰਜਾਬ